ਪੰਜਾਬ ਸਰਕਾਰ ਨੇ ਜਿਹੜੀ ਕੇਂਦਰ ਸਰਕਾਰ ਹੈ ਉਹਦੇ ਉੱਤੇ ਕਾਫੀ ਇਲਜ਼ਾਮ ਲਗਾਏ ਵੀ ਇਹਨਾਂ ਨੇ ਸਾਡੇ ਫੰਡ ਰੋਕ ਦਿੱਤੇ ਗਏ ਨੇ। ਹੁਣ jp Nadda ਦਾ ਇੱਕ ਬਿਆਨ ਸਾਹਮਣੇ ਆਇਆ, ਉਹਨਾਂ ਨੇ ਪੰਜਾਬ ਸਰਕਾਰ ਨੂੰ ਘੇਰ ਲਿਆ ਹੈਗਾ। ਉਹਨਾਂ ਨੇ ਬਿਆਨਬਾਜ਼ੀ ਕੀ ਕੀਤੀ ਹੈਗੀ ਹੈ, ਉਹਨਾਂ ਨੇ ਜਿਹੜਾ ਇਹ ਪੈਸਾ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਦਾ ਇਲਾਜ ਹੁੰਦਾ ਹੈ, ਉਹਨਾਂ ਬਾਰੇ ਬਿਆਨ ਕੀ ਦਿੱਤਾ ਹੈ ਵੀ ਇਹ ਪੈਸੇ ਜੇ ਪੰਜਾਬ 'ਚ ਨਹੀਂ ਆ ਰਹੇ, ਇਹਦਾ ਮੁੱਖ ਕਾਰਨ ਕੀ ਹੈਗਾ?
ਹੁਣ ਇੱਥੇ ਇੱਕ ਤਾਂ sehat bima yojana ਜਿਹੜਾ ਮੁੱਖ ਮੰਤਰੀ ਦੇ ਨਾਮ ਤੇ ਸਕੀਮ ਹੈ, ਇੱਕ ਭਾਰਤ ਆਯੁਸ਼ਮਾਨ ਹੈ ਜਿਹੜੀ ਪ੍ਰਧਾਨ ਮੰਤਰੀ ਦੇ ਨਾਮ ਦੇ ਉੱਤੇ ਸਕੀਮ ਹੈ। ਹੁਣ ਇਹਨਾਂ ਦਾ ਜਿਹੜਾ ਫੰਡ ਰੁਕਿਆ ਪਿਆ, ਨਿੱਜੀ ਹਸਪਤਾਲਾਂ ਨੇ ਪਹਿਲਾਂ ਵੀ ਤੇ ਹੁਣ ਵੀ ਠੋਕ ਕੇ ਕਿਹਾ ਕਿ ਅਸੀਂ ਉਦੋਂ ਤੱਕ ਇਲਾਜ ਨਹੀਂ ਕਰ ਸਕਦੇ ਜਦੋਂ ਤੱਕ ਸਾਡੀ ਬਕਾਇਆ ਰਾਸ਼ੀ ਨਹੀਂ ਮਿਲਦੀ। ਪਰ ਦੂਜੇ ਪਾਸੇ ਅਜਿਹੇ ਬਿਆਨਾਂ ਦਾ ਖੰਡਨ ਕਰਦੇ ਆ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ 600 ਕਰੋੜ ਦਾ ਰੌਲਾ ਪਾਇਆ ਜਾ ਰਿਹਾ, ਇਹ ਗੱਲ ਸੱਚ ਨਹੀਂ ਹੈ, ਇਹ ਝੂਠੀ ਜਿਹੀ ਹੈ, ਅੰਕੜਿਆਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਅਸਲ ਅੰਕੜਾ ਹੀ 364 ਕਰੋੜ ਰੁਪਏ ਦਾ। ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇਕਰ ਉਹ ਸਾਹਮਣੇ ਹੋਣ ਜਾਂ ਉਹ ਪ੍ਰੈਸ ਕਾਨਫਰੰਸ ਕਰਨ, ਤਾਂ ਉਹਨਾਂ ਨੂੰ ਇੱਕ ਸਵਾਲ ਕਰਨਾ ਬਣਦਾ ਹੈ ਕਿ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਸਾਹਿਬ, ਤੁਸੀਂ ਘੱਟੋ ਘੱਟ ਇਹ ਦੱਸ ਦਿਓ ਕਿ ਜਿਹੜਾ 364 ਕਰੋੜ ਰੁਪਈਏ ਦੀ ਵੀ ਤੁਸੀਂ ਗੱਲ ਕਰ ਰਹੇ ਹੋ, ਉਸ ਦੇ ਵਿੱਚ ਤੁਸੀਂ ਕਿੰਨੀ ਅਦਾਇਗੀ ਕਰ ਦਿੱਤੀ? ਕੀ ਸਾਰਾ ਨਿਪਟਾਰਾ ਕਰ ਦਿੱਤਾ ਫੰਡਾਂ ਦਾ? ਕੀ ਨਿੱਜੀ ਹਸਪਤਾਲਾਂ ਨੂੰ ਸਾਰੇ ਪੈਸੇ ਦੇ ਦਿੱਤੇ ਜਿੰਨੇ ਬਚਦੇ ਸੀ, ਬਾਕੀ ਰਹਿੰਦੇ ਸੀ? ਇਸੇ ਕਰਕੇ ਜਿਹੜੇ ਨਹੀਂ ਦਿੱਤੇ ਗਏ 600 ਕਰੋੜ ਰੁਪਈਏ ਦੀ ਫਿਰ ਦੁਹਰਾਓ ਕੀਤਾ ਨਿੱਜੀ ਹਸਪਤਾਲਾਂ ਦੀ ਜਿਹੜੀ ਇੱਕ ਸੰਸਥਾ ਐਸੋਸੀਏਸ਼ਨ ਹੈ ਕਿ ਹਾਂ ਸਾਡਾ ਰੁਕਿਆ, ਇਸ ਕਰਕੇ ਅਸੀਂ ਉਹਨਾਂ ਯੋਜਨਾਵਾਂ ਦੇ ਤਹਿਤ ਇਲਾਜ ਨਹੀਂ ਕਰ ਸਕਦੇ, ਸਾਡੇ ਪੈਸੇ ਪੈਂਡਿੰਗ ਪਏ ਆ। ਹੁਣ ਗਰੀਬ ਲੋਕ ਇਸ ਵਿੱਚ ਪਿਸ ਰਹੇ ਆ, ਜਿਨ੍ਹਾਂ ਨੂੰ ਕੋਈ ਆਸ ਹੁੰਦੀ ਹੈ ਕਿ ਚਲੋ ਅਸੀਂ ਕਿਸੇ ਸਰਕਾਰੀ ਹਸਪਤਾਲ ਦੇ ਵਿੱਚ ਜਗ੍ਹਾ ਨਹੀਂ ਮਿਲਦੀ ਜਾਂ ਫਿਰ ਸਹੂਲਤਾਂ ਉਨੀਆਂ ਨਹੀਂ ਮਿਲ ਪਾਉਂਦੀਆਂ। ਇਹ ਵੀ ਸਰਕਾਰਾਂ ਦੀ ਨਲਾਇਕੀ ਹੈ ਕਿ ਸਰਕਾਰੀ ਸਿਸਟਮ ਨੂੰ ਇਸ ਤਰ੍ਹਾਂ ਬਣਾ ਦਿੱਤਾ ਗਿਆ, ਪੇਸ਼ ਐਵੇਂ ਕਰ ਦਿੱਤਾ ਗਿਆ ਕਿ ਸਰਕਾਰੀ ਹਸਪਤਾਲ ਜਾਣ ਦਾ ਕੋਈ ਫਾਇਦਾ ਨਹੀਂ, ਜੇਕਰ ਲੈ ਗਏ ਤਾਂ ਸਾਡਾ ਮਰੀਜ਼ ਪਤਾ ਨਹੀਂ ਕੱਲ੍ਹ ਨੂੰ ਬਚਣਾ ਕਿ ਨਹੀਂ ਬਚਣਾ, ਇਲਾਜ ਸਮੇਂ ਤੇ ਹੋਣਾ ਕਿ ਨਹੀਂ ਹੋਣਾ। ਔਰ ਇਹ ਵੀ ਗੱਲ ਉਹ ਆਪਣੀ ਥਾਂ ਤੇ ਠੀਕ ਨੇ ਲੋਕ, ਕਿਉਂਕਿ ਸਹੂਲਤਾਂ ਦੀ ਬੜੀ ਘਾਟ ਹੁੰਦੀ ਹੈ। ਪਰ ਇਹਨਾਂ ਸਕੀਮਾਂ ਦੇ ਤਹਿਤ ਕਈ ਪ੍ਰਾਈਵੇਟ ਹਸਪੀਟਲ, ਨਿੱਜੀ ਹਸਪਤਾਲ ਵੀ ਸੂਚੀਬੱਧ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਸਾਂਝੀਆਂ ਸਕੀਮਾਂ ਦੇ ਅਧੀਨ। ਹੁਣ ਨਿੱਜੀ ਹਸਪਤਾਲਾਂ ਨੇ ਇਲਾਜ ਕਰਨ ਤੋਂ ਜਿਹੜਾ ਨਾ ਕਿਉਂ ਕੀਤੀ ਹੈ? ਇਸੇ ਕਰਕੇ ਕਿ 600 ਕਰੋੜ ਦਾ ਰੌਲਾ ਪੈਂਦਾ ਹੈ। ਸਿਹਤ ਮੰਤਰੀ ਕਹਿੰਦੇ ਕਿ 197 ਕਰੋੜ ਰੁਪਈਆ ਅਸੀਂ ਜਿਹੜਾ ਆ ਉਹ ਜਾਰੀ ਵੀ ਕਰ ਚੁੱਕੇ ਹਾਂ ਤੇ ਟੋਟਲ 364 ਕਰੋੜ ਰੁਪਈਆ ਰੁਕਿਆ ਹੋਇਆ ਸੀ। ਉਸ ਦੇ ਵਿੱਚ ਸਰਕਾਰੀ ਹਸਪਤਾਲਾਂ ਨੂੰ ਵੀ 101 ਕਰੋੜ ਦਾ ਦੱਸਦੇ ਆ, ਪ੍ਰਾਈਵੇਟ ਹਸਪਤਾਲਾਂ ਨੂੰ ਬਾਕੀ ਦੀ ਜਿਹੜੀ ਰਾਸ਼ੀ ਹੈ ਕਹਿੰਦੇ ਦਿੱਤੀ ਹੈ। ਉਹ ਕਹਿੰਦੇ ਕਿ ਇੰਨੀ ਰਾਸ਼ੀ ਨਹੀਂ ਹੈ, ਗੁੰਮਰਾਹ ਕਰਨ ਵਾਲੇ ਬਿਆਨ ਹੈ, ਉਹਨਾਂ ਦਾ ਖੰਡਨ ਕਰਦੇ ਆ। ਪਰ ਹੁਣ ਕੇਂਦਰੀ ਮੰਤਰੀ ਨੇ ਜਿਹੜੇ ਸਿਹਤ ਮੰਤਰੀ jp Nadda, Bhajpa ਦੇ ਕੌਮੀ ਪ੍ਰਧਾਨ ਵੀ ਨੇ, ਹੁਣ ਉਹਨਾਂ ਦੀ ਜਦੋਂ ਐਂਟਰੀ ਹੋਈ ਹੈ, ਪਹਿਲਾਂ ਵੀ ਇੱਕ ਜਿਹੜੇ ਸਿਹਤ ਮੰਤਰੀ ਸੀ ਇਹਨਾਂ ਦੇ ਭਾਜਪਾ ਦੇ ਕੇਂਦਰੀ, ਉਹਨਾਂ ਨੇ ਵੀ ਬੜੀ ਵਾਰੀ ਇੱਥੇ ਕਿਹਾ ਸੀ ਕਿ ਇਹ ਜਿਹੜਾ ਢਗਵੰਜ ਰਚਿਆ ਜਾ ਰਿਹਾ ਜਾਂ ਮੁਹੱਲਾ ਕਲੀਨਿਕਾਂ ਦਾ ਜਾਂ NHA ਦੇ ਜਿਹੜੇ NHM ਦੇ ਪੈਸੇ ਜਿਹੜੇ ਰੋਕੇ ਜਾਣ ਦੀ ਗੱਲ ਹੋ ਰਹੀ ਹੈ, ਇਹ ਜਿਹੜੀ ਐਵੇਂ ਨਹੀਂ ਹੋ ਰਹੇ, ਸਰਕਾਰ ਦੁਰਵਰਤੋਂ ਕਰਦੀ ਹੈ ਫੰਡਾਂ ਦੀ, ਸਾਡੀਆਂ ਸਕੀਮਾਂ ਨੂੰ ਤੋੜ ਮਰੋੜ ਕੇ ਹੋਰ ਢੰਗ ਨਾਲ ਹੀ ਪੇਸ਼ ਕੀਤਾ ਜਾਂਦਾ। ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸੇ ਤਰ੍ਹਾਂ 3900 ਕੁਝ ਕਰੋੜ ਰੁਪਈਆ ਸੀ ਜਿਹੜਾ 4000 ਕਰੋੜ ਦੇ ਨੇੜੇ ਤੇੜੇ, ਉਹ ਕਿਸਾਨਾਂ ਦੇ ਕਰਜ਼ਾ ਮਾਫੀ ਦੇ ਨਾਮ ਦੇ ਉੱਤੇ ਪੈਸਾ RDF ਦਾ ਸੀ, ਵੰਡ ਰਿਉੜੀਆਂ ਵਾਂਗ ਐਂ ਦਿੱਤਾ ਜਿਵੇਂ ਉਹਨਾਂ ਨੇ ਆਪਦੇ ਪੱਲਿਓਂ ਦੇਣਾ ਹੁੰਦਾ। ਪਰ ਉਹ ਕਿਸਾਨਾਂ ਨੂੰ ਕੁਝ ਨੂੰ ਤਾਂ ਖੁਸ਼ ਕਰ ਸਕੇ, ਪਰ ਉਹ ਸੱਤਾ ਵਿੱਚ ਤਾਂ ਫਿਰ ਵੀ ਨਹੀਂ ਦਿਖੇ, ਚਾਹੇ ਉਹ ਕਰਜ਼ੇ ਦੀਆਂ ਰਾਸ਼ੀਆਂ ਨਿਗੂਣੀਆਂ ਜਿਹੀਆਂ ਮਾਫ ਕਰਦੇ ਫਿਰਦੇ ਸੀ।
ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕਰਜ਼ੇ ਤੇ ਲਕੀਰ ਫੇਰ ਦਿਆਂਗੇ ਅਸੀਂ, ਚਾਹੇ ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਕਰਜ਼ਾ ਹੈ। ਉਹ ਵੱਖਰੀ ਗੱਲ ਆ, ਸਾਰਿਆਂ ਦਾ ਕਰਜ਼ਾ ਮਾਫ ਨਹੀਂ ਹੋਇਆ। ਪਹਿਲਾਂ ਉਹਨਾਂ ਨੇ ਦੁਰਵਰਤੋਂ ਕੀਤੀ, ਫਿਰ ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਗੱਠਜੋੜ ਸਰਕਾਰ ਵੇਲੇ ਵੀ ਹੁੰਦੀ ਰਹੀ ਹੈ। ਉਦੋਂ ਸੰਗਤ ਦਰਸ਼ਨਾਂ ਵਿੱਚ ਤੁਹਾਨੂੰ ਵੀ ਯਾਦ ਹੋਣਾ, ਬਾਦਲ ਸਾਹਿਬ ਜਿਹੜੇ ਮਰਹੂਮ ਮੁੱਖ ਮੰਤਰੀ ਨੇ ਪ੍ਰਕਾਸ਼ ਸਿੰਘ ਬਾਦਲ, ਉਹ ਸੰਗਤ ਦਰਸ਼ਨ ਦੇ ਨਾਮ ਦੇ ਉੱਤੇ ਇੰਨੇ ਫੰਡ ਗੱਫਿਆਂ ਦੇ ਵਿੱਚ ਦੇ ਕੇ ਆਉਂਦੇ ਸੀ ਕਿ ਲੋਕਾਂ ਦੇ ਵਿੱਚ ਇੱਕ ਵਾਰੀ ਤਾਂ ਬਹਿ ਜਾ ਬਹਿ ਜਾ ਹੋ ਜਾਂਦੀ ਸੀ ਕਿ ਬਾਬੇ ਬਾਦਲ ਵਰਗਾ ਕੋਈ ਬੰਦਾ ਨਹੀਂ ਹੈ ਸਿਆਸਤਦਾਨ।
ਉਦੋਂ ਵੀ ਰੌਲਾ ਪਿਆ ਸੀਗਾ ਜਦੋਂ ਐਂਬੂਲੈਂਸ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਲਾ ਦਿੱਤੀ ਜਾਂਦੀ ਸੀ। ਫਿਰ ਜਦੋਂ ਕਾਂਗਰਸ ਦੀ ਜਦੋਂ ਸਰਕਾਰ ਸੀ ਕੇਂਦਰ ਦੇ ਵਿੱਚ, ਉਹਨਾਂ ਨੇ ਜਦੋਂ ਆਬਜੈਕਸ਼ਨ ਕੀਤਾ ਸੀ, ਉਹਨਾਂ ਨੇ ਧਮਕੀ ਦਿੱਤੀ ਸੀ ਅਸੀਂ ਫੰਡ ਰੋਕ ਦਿਆਂਗੇ, ਫਿਰ ਉਹ ਫੋਟੋ ਇਹਨਾਂ ਨੂੰ ਮਜਬੂਰੀ ਤੋਂ ਲਾਹਣੀ ਪਈ ਸੀ।
ਉਦੋਂ ਐਂ ਹੀ ਹੁੰਦਾ ਕਿ ਜਦੋਂ ਇੱਥੇ ਸੂਬੇ ਵਿੱਚ ਕੋਈ ਸਰਕਾਰ ਕਿਸੇ ਹੋਰ ਪਾਰਟੀ ਦੀ ਸੱਤਾ 'ਚ ਹੋਵੇ ਤੇ ਸੈਂਟਰ 'ਚ ਕਿਸੇ ਹੋਰ ਦੀ, ਉਦੋਂ ਸਮੱਸਿਆਵਾਂ ਜ਼ਿਆਦਾ ਹੁੰਦੀਆਂ। ਹੁਣ ਕੇਂਦਰੀ ਸਰਕਾਰ ਨੂੰ ਇਹ ਵੀ ਪੁੱਛਣ ਵਾਲਾ ਹੈ, ਜਾਂ ਸਿਹਤ ਮਹਿਕਮੇ ਨੂੰ ਜਾਂ jp Nadda ਸਾਹਿਬ ਨੂੰ, ਕਿ ਕੀ ਯੂਪੀ ਜਾਂ ਜਿੱਥੇ ਭਾਜਪਾ ਸ਼ਾਸਿਤ ਪ੍ਰਦੇਸ਼ ਨੇ, ਰਾਜ ਨੇ, ਜਿੱਥੇ ਸਰਕਾਰਾਂ ਨੇ ਤੁਹਾਡੀਆਂ, ਕੀ ਉੱਥੇ ਸਕੀਮਾਂ ਤੁਸੀਂ ਆ ਜਿਹੜੇ ਸਿਰਫ ਕੇਂਦਰ ਦੀ ਤਰਜ਼ ਉੱਤੇ ਹੀ ਚਲਾ ਰਹੇ ਹੋ? ਕੀ ਉੱਥੇ ਤੁਹਾਡੀ ਮਰਜ਼ੀ ਮਨਮਰਜ਼ੀ ਸੂਬਾ ਸਰਕਾਰਾਂ ਨਹੀਂ ਕਰਦੀਆਂ? ਆਪਣੀ ਮੁੱਖ ਮੰਤਰੀ ਫੋਟੋ ਨਹੀਂ ਲਾਉਂਦੇ ਹੋਣਗੇ ਉੱਥੇ? ਇਹ ਉੱਥੇ ਹੀ ਰੌਲਾ ਕਿਉਂ ਪੈਂਦਾ ਜਿੱਥੇ ਗੈਰ ਭਾਜਪਾ ਦੇ ਜਿਹੜੇ ਰਾਜ ਨੇ, ਜਿੱਥੇ ਰਾਜ ਕਰਨ ਵਾਲੇ ਨੇ, ਜਿਵੇਂ ਇੱਥੇ aam aadmi party. ਪਰ ਸਵਾਲ ਇਹ ਹੈ ਕਿ ਦੋਵਾਂ ਪਾਸਿਓਂ ਕਸੂਰ ਹੈ। ਕੇਂਦਰੀ ਸਿਹਤ ਮੰਤਰੀ ਨੇ jp Nadda ਨੇ ਕਿਹਾ ਕਿ bhagwant mann ਸਾਹਿਬ, ਇੱਥੇ ਤੁਸੀਂ ਜੈ ਜੈਕਾਰ ਨਾ ਕਰੀ ਚੱਲੋ ਦਿੱਲੀ ਦੇ ਵਿੱਚ ਆਪਣੇ ਸੁਪਰੀਮੋ ਦੀ, ਆਪਣੇ ਸੂਬੇ ਵੱਲ ਵੀ ਧਿਆਨ ਦਿਓ, ਪੰਜਾਬ ਵੱਲ ਵੀ ਜਾਓ ਤੇ ਜਿਹੜੀ ਆ ਫੰਡਾਂ ਨੂੰ ਰੋਕ ਲੱਗੀ ਪਈ ਹੈ ਇਹ ਦਿਓ। ਹਾਲਤ ਕੀ ਨੇ ਸੂਬੇ ਦੇ, ਆਰਥਿਕ ਵਿੱਤੀ ਸੰਕਟ ਵਿੱਚੋਂ ਲੰਘ ਰਿਹਾ। ਇਸ ਗੱਲ ਨੂੰ ਲੈ ਕੇ ਉਹਨਾਂ ਨੇ ਸਲਾਹ ਵੀ ਦੇ ਦਿੱਤੀ ਹੈ, ਇੱਕ ਤਰ੍ਹਾਂ ਦੀ ਜਿਹੜੀ ਆ ਚੇਤਾਵਨੀ ਜੀ ਵੀ ਦੇ ਦਿੱਤੀ ਹੈ ਕਿ ਆਹ ਜਿਹੜੇ ਸੂਬੇ ਨੂੰ ਫੰਡ ਰਿਲੀਜ਼ ਕਰਨ ਵਾਲੇ ਆ ਸਿਹਤ ਦੇ, ਉਹ ਸਕੀਮਾਂ ਦੇ ਕਰਨੇ ਪੈਣੇ ਆ, sehat bima yojana ਹੋਵੇ ਜਾਂ ayushman Bharat scheme ਹੋਵੇ, ਤੇ ਜੇ ਨਾ ਕੀਤੇ ਗਏ ਫਿਰ ਨਿੱਜੀ ਹਸਪਤਾਲਾਂ ਦੇ ਹੱਥ ਖੜ੍ਹੇ ਰਹਿਣਗੇ ਉਦੋਂ ਤੱਕ। ਉਹ ਤੇ ਕਿਸੇ ਦੀ ਗੱਲ ਮੰਨਣ ਵਾਲੇ ਨਹੀਂ। ਇੱਕ ਸਰਕਾਰੀ ਹਸਪਤਾਲ ਜਾਂ ਸਰਕਾਰੀ ਡਾਕਟਰ ਤਾਂ ਹੈ ਨਹੀਂ ਕਿ ਕਿਸੇ ਦੇ ਫੰਡ ਰੋਕ ਲਓਗੇ, ਕਿਸੇ ਦੀਆਂ ਬਦਲੀਆਂ ਕਿਤੇ ਹੋਰ ਕਰ ਦਿਓਗੇ ਜਾਂ ਐਮਰਜੈਂਸੀ 'ਚ ਡਿਊਟੀਆਂ ਲਾ ਦਿਓਗੇ ਜੇ ਧਰਨਾ ਦਿੰਦੇ ਨੇ ਜਾਂ ਕਿਸੇ ਤਰ੍ਹਾਂ ਦਾ ਰੋਸ ਵਿਖਾਉਂਦੇ ਨੇ। ਇਹ ਨਿੱਜੀ ਹਸਪਤਾਲ ਹੈ, ਉਹਨਾਂ ਨੇ ਤਾਂ ਫਿਰ ਨਿਯਮਾਂ ਦੇ ਮੁਤਾਬਕ ਆਪਣੀ ਮਨਮਰਜ਼ੀ ਕਰਨੀ ਹੈ, ਕਿਉਂਕਿ ਕਾਨੂੰਨ ਦੇ ਵਿੱਚ ਇਹ ਲਿਖਿਆ ਕਿ ਸਰਕਾਰ ਨੇ ਉਹਨਾਂ ਨੂੰ ਅਦਾਇਗੀ ਕਰਨੀ ਹੈ, ਫਿਰ ਹੀ ਅੱਗੇ ਕੰਮ ਚੱਲ ਸਕਦਾ। ਤੇ ਨਿੱਜੀ ਹਸਪਤਾਲਾਂ ਨੇ ਫੈਸਲਾ ਲੈ ਲਿਆ ਕਿ ਅਸੀਂ ਉਦੋਂ ਤੱਕ ਕੰਮ ਹੀ ਨਹੀਂ ਅੱਗੇ ਤੋਰਨਾ ਇਲਾਜ ਕਰਨ ਵਾਲਾ ਇਹਨਾਂ ਸਕੀਮਾਂ ਦੇ ਤਹਿਤ, ਜਦੋਂ ਤੱਕ ਸਾਡੇ ਫੰਡ ਨਹੀਂ ਰਿਲੀਜ਼ ਹੁੰਦੇ। ਹੁਣ ਡਾਕਟਰ ਬਲਬੀਰ ਸਿੰਘ ਨੇ ਤੇ ਆਪਣੀ ਜਿਹੜੀ ਆ ਡਾਟਾ ਦੱਸ ਦਿੱਤਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਮੀਟਿੰਗ ਵੀ, ਬੈਠਕ ਵੀ ਹੁੰਦੀ ਹੈ ਐਸੋਸੀਏਸ਼ਨ ਦੀ, ਜਿਸ ਵਿੱਚ ਪਤਾ ਲੱਗਿਆ ਕਿ ਸਤੰਬਰ ਮਹੀਨੇ ਦੇ ਵਿੱਚ ਵਿੱਚ ਹੀ ਜਿਹੜਾ ਆ ਉਹ 50 ਕਰੋੜ ਰੁਪਏ, 50 ਤੋਂ 70 ਕਰੋੜ ਰੁਪਏ ਦਾ ਇਲਾਜ ਹੋ ਜਾਂਦਾ ਇਹਨਾਂ ਸਕੀਮਾਂ ਦੇ ਅਧੀਨ। ਪਰ ਉਹ ਫੰਡ ਮਿਲਦੇ ਕਿਉਂ ਨਹੀਂ ਸਮੇਂ ਸਿਰ? ਇਸੇ ਕਰਕੇ ਪਿਛਲੇ 6-7 ਮਹੀਨਿਆਂ ਦੇ ਜਿਹੜੇ ਫੰਡ ਆ ਉਹ ਰੁਕੇ ਪਏ ਆ, ਜਿਸ ਦੇ ਕਰਕੇ ਇਹ ਮੁਸੀਬਤ ਜਾਂ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਕੇਂਦਰੀ ਸਿਹਤ ਮੰਤਰੀ ਦੀ ਐਂਟਰੀ ਤੇ ਹੋ ਗਈ ਆ, ਟਿੱਪਣੀ ਆ ਗਈ ਹੈ। ਹੁਣ ਦੇਖਦੇ ਹਾਂ ਕਿ ਡਾਕਟਰ ਬਲਬੀਰ ਸਿੰਘ ਤੋਂ ਬਾਅਦ ਕੀ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਉਹਨਾਂ ਨੂੰ ਵੀ ਸਿੱਧਾ ਕਿਹਾ ਗਿਆ ਕਿ ਆਪਣੇ ਸੂਬੇ ਦਾ ਖਿਆਲ ਰੱਖੋ, ਕੀ ਉਹ ਟਿੱਪਣੀ ਦਿੰਦੇ ਆ ਕਿਸੇ ਭਾਸ਼ਣ 'ਚ? ਕਿਉਂਕਿ ਹੁਣ ਤੇ ਮੌਕਾ ਵੀ ਚੰਗਾ, ਉਹ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ, ਥੋੜ੍ਹੇ ਦਿਨ ਬਾਕੀ ਹੈ। ਦੇਖਦੇ ਹਾਂ ਕਿ ਉੱਥੇ ਜਵਾਬ ਦੇ ਰੂਪ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ jp Nadda ਨੂੰ ਜਾਂ ਕੇਂਦਰ ਸਰਕਾਰ ਨੂੰ ਮੋੜਵਾਂ ਜਵਾਬ ਕੀ ਦਿੰਦੇ ਆ ਕਿ ਫੰਡਾਂ ਦੇ ਅਸੀਂ ਪ੍ਰਬੰਧ ਜੇ ਕੀਤੇ ਆ ਤਾਂ ਕਿੰਨੇ ਕੀਤੇ ਆ, ਜੇ ਨਹੀਂ ਕੀਤੇ ਤਾਂ ਉਸ ਦੇ ਲਈ ਕਾਰਨ ਕੀ ਹੈ? ਕਿ ਕੇਂਦਰ ਸਰਕਾਰ ਅੜਿੱਕਾ ਹੈ ਜਾਂ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਦਿਵਾਲਾ ਨਿਕਲਿਆ? ਇਹ ਉਹਨਾਂ ਦੇ ਜਵਾਬ ਦੇ ਉੱਤੇ ਨਿਰਭਰ ਕਰਦਾ ਕਿ ਉਹ ਬੋਲਦੇ ਕੀ ਹੈ।